ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਵਿੱਚ ਖੂਬ ਹੰਗਾਮਾ ਹੋਇਆ। ਸੀਐਮ ਭਗਵੰਤ ਮਾਨ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵਿਚਕਾਰ ਤਿੱਖੀ ਬਹਿਸਬਾਜ਼ੀ ਹੋਈ। ਸੀਐਮ ਮਾਨ ਨੇ ਗੱਲਾਂ-ਗੱਲਾਂ ਦੇ ਵਿੱਚ ਤਿੱਖੇ-ਤਿੱਖੇ ਸ਼ਬਦਾਂ ਦੇ ਨਾਲ ਵਿਰੋਧੀ ਜ਼ਰੂਰ ਘੇਰ ਲਏ। ਸੀਐਮ ਮਾਨ ਨੇ ਸਪੀਕਰ ਨੂੰ ਤਾਲਾ ਭੇਟ ਕਰਦਿਆਂ ਕਿਹਾ ਕਿ ਉਹ ਸੱਚ ਬੋਲਣਗੇ ਤੇ ਵਿਰੋਧੀ ਦੌੜ ਜਾਣਗੇ, ਇਸ ਕਰਕੇ ਤਾਲਾ ਲਗਾ ਦਿਓ। ਉਹਨਾਂ ਨੇ ਕਿਹਾ ਕਿ ਤਾਲਾ ਬਾਹਰੋਂ ਨਹੀਂ, ਅੰਦਰੋਂ ਲਾਏ ਜਾਣਗੇ ਤਾਂ ਜੋ ਵਿਰੋਧੀ ਧਿਰ ਅੰਦਰ ਹੀ ਬੈਠੀ ਰਹੇ। ਭਗਵੰਤ ਮਾਨ ਨੇ ਕਿਹਾ ਕਿ ਜਿਨ੍ਹਾਂ ਦੀ ਪੰਜਾਬ ਦੇ ਲੋਕ ਗੱਲ ਨਹੀਂ ਸੁਣਦੇ, ਉਹ ਅੱਜ ਵਿਧਾਨ ਸਭਾ ਦੇ ਵਿੱਚ ਰੌਲਾ ਪਾ ਰਹੇ ਨੇ। ਉਧਰ ਹੀ ਕਾਫੀ ਤੂ ਤੜਾਕ ਦੇ ਬਾਅਦ ਉਹਨਾਂ ਨੇ ਕਿਹਾ ਕਿ ਬਾਜਵਾ ਸਾਹਿਬ ਪਹਿਲਾਂ ਕਹਿੰਦੇ ਸੀ ਸੈਸ਼ਨ ਛੋਟਾ ਹੁੰਦਾ ਹੈ, ਸਾਨੂੰ ਬੋਲਣ ਨਹੀਂ ਦਿੰਦੇ, ਐਤਕੀ 1 ਮਾਰਚ ਤੋਂ 15 ਮਾਰਚ ਦਾ ਸੈਸ਼ਨ ਹੈ, ਹੁਣ ਚੱਲਣ ਨਹੀਂ ਦਿੰਦੇ। ਇਸ ਮੌਕੇ ਭਗਵੰਤ ਮਾਨ ਨੇ ਸੁਖਪਾਲ ਖਹਿਰਾ ਬਾਬਤ ਵੀ ਤੰਜ ਕੱਸੇ ਨੇ। ਖਹਿਰਾ ਸਾਹਿਬ ਨੂੰ ਪੁੱਛਿਆ ਕਿ ਖਹਿਰਾ ਸਾਹਿਬ ਅਜੇ ਕਾਂਗਰਸ ਵਿੱਚ ਹੀ ਹੋ, ਕਿੱਥੇ ਹੋ ਅੱਜ ਕੱਲ੍ਹ? ਪਹਿਲਾਂ ਇਹ ਅਕਾਲੀਆਂ ਕੋਲ ਸੀ, ਅਸੀਂ ਤਾਂ ਖਹਿੜਾ ਛੁਡਵਾ ਲਿਆ, ਤੁਸੀਂ ਵੀ ਛੁਡਵਾ ਲਓ, ਇਹ ਮਾਂਜੂ ਸਾਰਿਆਂ ਨੂੰ। ਮਾਨ ਨੇ ਕਿਹਾ ਕਿ ਕਿੰਨੀਆਂ ਪਾਰਟੀਆਂ ਬਦਲੀਆਂ ਅੱਜ ਤੱਕ, ਸਾਈਕਲ ਦੇ ਵੀ ਸਟੈਂਡ ਹੁੰਦਾ, ਇਹ ਦੋਧੀਆਂ ਵਾਲੇ ਮੋਟਰਸਾਈਕਲ ਨੇ, ਜਿੱਧਰ ਨੂੰ ਮੂੰਹ ਕਰ ਦੋ ਉਧਰ ਹੀ ਲੱਗ ਜਾਂਦੇ ਨੇ। ਮਾਨ ਨੇ ਪ੍ਰਤਾਪ ਸਿੰਘ ਬਾਜਵਾ ਤੇ ਤੰਜ ਕੱਸਿਆ, ਕਿਹਾ ਕਿ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਦੀ ਕੁਰਸੀ ਉੱਤੇ ਨਹੀਂ ਬਿਠਾਉਣਾ, ਤੁਸੀਂ ਅੱਧਾ ਘੰਟਾ ਮੇਰੇ ਵਾਲੇ ਨਾਲ ਆ ਕੇ ਬੈਠ ਜਾਓ, ਆ ਕੇ ਸਵਾਲ ਦੇ ਲਓ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਬਜਟ ਸੈਸ਼ਨ ਦਾ ਅੱਜ ਦੂਜਾ ਦਿਨ ਹੈ। ਜੀ ਹਾਂ, ਅੱਜ ਇੱਥੇ ਖੂਬ ਹੰਗਾਮਾ ਹੋਇਆ। ਅੱਜ ਜਿਵੇਂ ਹੀ ਸੀਐਮ ਮਾਨ ਬੋਲਣ ਲਈ ਖੜੇ ਹੋਏ ਤਾਂ ਉਹਨਾਂ ਨੇ ਸਪੀਕਰ ਨੂੰ ਤਾਲਾ ਤੇ ਚਾਬੀ ਭੇਟ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਮੈਂ ਸੱਚ ਬੋਲਾਂਗਾ ਤੇ ਵਿਰੋਧੀ ਭੱਜ ਜਾਣਗੇ। ਇਸ ਸੰਬੰਧੀ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਸਖਤ ਰੋਸ ਪ੍ਰਗਟਾਇਆ। ਇਸ ਮਾਮਲੇ ਤੇ ਸਦਨ 'ਚ ਕਾਫੀ ਹੰਗਾਮਾ ਹੋਇਆ, ਤੁਸੀਂ ਵੀ ਦੇਖੋ।
ਮੈਂ ਤੁਹਾਨੂੰ ਬੇਨਤੀ ਕਰਦਾ, ਇਹਨਾਂ ਦੀ ਜਮਾ ਗੱਲ ਨਾ ਸੁਣੋ। ਇਹਨਾਂ ਦੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ, ਇਹਨਾਂ ਨੂੰ ਇੱਥੇ ਕਿਉਂ ਸੁਣੀ ਜਾਂਦੇ ਤੁਸੀਂ? ਇਹਨਾਂ ਦੀ ਕੌਣ ਸੁਣਦਾ ਇਹਨਾਂ ਦੀ? ਉਹ ਇੱਥੇ ਰੌਲਾ ਪਾਉਣ ਨੂੰ ਆਉਂਦੇ ਆ, ਰੌਲਾ ਪਾ ਕੇ ਜਿੰਦਾਬਾਦ ਮੁਰਦਾਬਾਦ। ਅਸੀਂ ਅੱਜ ਹਾਊਸ ਬੰਦ ਕਰਾਤਾ, ਪ੍ਰਾਪਤੀ ਮੰਨਦੇ ਆ ਹਾਊਸ ਨੂੰ। ਪਹਿਲਾਂ ਤਾਂ ਕਹਿੰਦੇ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਇਹ ਸਰ ਕਹਿੰਦੇ ਸੈਸ਼ਨ ਛੋਟਾ ਹੁੰਦਾ, ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ। ਐਤਕੀ 1 ਮਾਰਚ ਤੋਂ 15 ਮਾਰਚ ਤੱਕ ਦਾ ਸੈਸ਼ਨ ਹੈ, ਹੁਣ ਚੱਲਣ ਨਹੀਂ ਦਿੰਦੇ। ਦੱਸੋ ਕਿਹੜੇ ਪਾਸੇ ਤੁਸੀਂ ਯਾਰ? ਹੱਦ ਹੈ ਯਾਰ, ਕਿਸੇ ਪਾਸੇ ਤਾਂ ਆ ਜਾਓ। ਇਸੇ ਕਰਕੇ ਲੋਕਾਂ ਨੇ ਕੱਢਿਆ ਸਾਰੇ, ਇਸੇ ਕਰਕੇ ਲੋਕਾਂ ਨੇ ਐਤਕੀ ਨਿਬੇੜਿਆ। ਇਹ ਆ ਜਿਹੜੀਆਂ 18 17 ਆ ਗਈਆਂ, ਇਹ ਵੀ ਨਿਬੜ ਜਾਣੀਆਂ ਐਤਕੀ, ਦੇਖਿਓ।
Subscribe to One India channel and never miss an update.